ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਨਵੇਂ ਬਲੌਗ 'ਚ। ਅੱਜ ਆਏ ਬਾਈ ਕਣਕ ਦੇਖਣ, ਜਿਹੜੀ ਆਪਣੀ ਕਣਕ ਨਹੀਂ ਜੰਮੀ ਤੇ ਉਹ ਦੇਖਣ ਆਏ ਵੇ ਆ। ਇੱਧਰ ਲੱਗਿਆ ਵਾ ਜੱਟ ਲਸਣ ਗੁੱਡਣ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ।
ਹੋਰ ਕਿਆ ਹਾਲ ਹੈ ਜੱਟ?
ਠੀਕ ਆ।
ਹਾਂ।
ਜੀਰੀ ਜੰਮੇ ਤੇ ਤਾਂ ਬੀਜ ਜਾਂ ਉਹ ਨਹੀਂ ਹੁੰਦੀ, ਆਹ ਦੇਖ ਲੈ ਆਪਣੇ ਆਪੇ ਜੰਮਿਆ ਈ।
ਦੇਖ ਲੈ।
ਆਪਾਂ ਪਨੀਰੀ ਬੀਜਦੇ ਆ ਨਾ, ਬਹੁਤ ਔਖੀ ਨਿਕਲਦੀ ਆ। ਆਹ ਦੇਖ ਲੈ ਆਪਣੇ ਆਪੇ ਨਿਕਲੇ।
ਨਹੀਂ, ਮੈਂ ਸਪਰੇਅ ਕਰ ਦੇਣੀ ਸੀ।
ਹੈਂ?
ਤੇ ਦਾਦੇ ਨੂੰ ਲਾ ਲਈ।
ਹੋਰ?
ਸਪਰੇਅ ਕਰਨੀ ਸੀ ਯਾਰ, ਜਿੱਕਣਾ ਮੈਂ ਕਰੀ ਹੈ ਨਾ।
ਸਪਰੇਅ ਕਰੀ ਤੀ, ਫੇਰ ਵੀ ਨਿਕਲ ਆਉਣੀ।
ਉਹ ਦੂਈ ਸਪਰੇਅ ਕਰੀ ਤੀ ਪੀਲੀ ਜੀ।
ਹਾਂ।
ਹਾਂ।
ਫੇਰ ਵੀ ਹੋ ਗਿਆ ਯਾਰ। ਪਾਣੀ ਲਾਤਾ ਇਹਨੂੰ?
ਪਾਣੀ ਕੱਦਾ ਲਾਇਆ ਜਦੇ।
ਮਿਲੋ ਜੀ ਦਲਵੀਰ ਨੂੰ।
ਸਤਿ ਸ਼੍ਰੀ ਅਕਾਲ ਜੀ।
ਹੋਰ ਕਿਆ ਹਾਲ ਹੈ ਦਲਵੀਰ?
ਬਸ ਵਧੀਆ, ਤੂੰ ਸੁਣਾ?
ਬਸ ਠੀਕ ਆ। ਕਣਕ ਦੇਖਣੀ ਯਾਰ, ਮੇਰਾ ਤਾਂ ਬਾਹੁਣੇ ਦਾ ਉਹ ਤਾਂ ਸਲਾਹ ਤੀ।
ਉਹ ਸੁਪਰ ਸੀਡਰ ਵਾਲੀ ਐਂ ਹੌਲੀ ਹੌਲੀ ਨਿਕਲਦੀ।
ਹੌਲੀ ਹੌਲੀ ਨਿਕਲਦੀ ਹੈ ਨਾ। ਪਹਿਲਾਂ
ਬਾਕੀ ਅੱਜ ਧੁੱਪ ਨਿਕਲੀ ਆ 3-4 ਦਿਨ ਬਾਅਦ ਧੁੱਪ।
ਯਾਰ ਠੰਡ ਬਹੁਤ ਹੀ ਅੱਜ।
ਨਾ। ਪੂਰਾ ਪੋਹ ਵਾਲਾ ਕੰਮ ਤਾਂ।
ਮੈਂ ਤਾਂ ਹੁਣ ਕੋਟ ਬੜਾ ਕੱਢਾਂ ਯਾਰ।
ਮਹੀਨਾ ਕੀਤੀ ਆ ਗਈ।
ਮੈਂ ਹਲਕਾ ਜਿਹਾ ਕੋਟ ਲੈ ਗਿਆ।
ਹਾਂ, ਇਕੱਠਾ ਕਰਤਾ ਹੁਣ।
ਇਕੱਠਾ ਕਰਤਾ ਯਾਰ।
ਆਇਓ ਭਾਈ, ਹੁਣ ਆਪਾਂ ਮੋਟਰ ਕਾਹਨੂੰ ਚੱਲਦੀ ਆ?
ਮੋਟਰ ਗੰਨੇ ਨੂੰ ਚਲਾਈ ਪਈ ਆ।
ਅੱਛਾ, ਅੱਛਾ।
ਉਹ, ਹਾਂ, ਉਹ ਗੰਨੇ ਨੂੰ ਚੱਲਦੀ ਮੋਟਰ।
ਅੱਛਾ, ਅੱਛਾ। ਉਹ ਥੱਲੇ ਨੂੰ ਪਾਈਪ ਲਾਈਨ ਲੈ ਜਾਂਦੀ ਤੁਹਾਡੀ, ਹੈਂ?
ਹਾਂ, ਉਧਰ ਪਾਈਪ ਲਾਈਨ ਆ, ਇੱਧਰ ਵੀ ਆਹ ਸਾਰੇ ਉੱਪਰ ਵਾਲੇ ਖੇਤਾਂ ਨੂੰ ਪਾਈਪ ਲਾਈਨ ਆ।
ਪਾਈਪ ਲਾਈਨ ਦਾ ਹੀ ਕੰਮ ਕਰ ਦੇਣਾ ਤਾਂ।
ਹੈਂ?
ਇਹ ਖੇਤ ਨੂੰ ਉਹ ਵੀ ਪੈਂਦਾ ਨਾ ਉੱਥੇ ਤੇ ਪਾਣੀ।
ਹਾਂ, ਨਹੀਂ, ਇਹਨੂੰ ਆ ਇੱਥੇ ਤੇ ਆ, ਇੱਧਰ ਤੇ ਆ।
ਅੱਛਾ, ਜੱਟ।
ਹਾਂ, ਇੱਧਰ ਤੇ ਆ। ਜੱਟ, ਆ ਦੇਖੀਏ ਫੇਰ ਕਣਕ ਦਾ ਕਿਆ ਕਰੀਏ।
ਕਣਕ ਤਾਂ ਠੀਕ ਆ, ਤੈਨੂੰ ਵਹਿਮ ਜਾਈ ਐ।
ਹਾਂ?
ਤੁਹਾਨੂੰ ਵਹਿਮ ਜਾਈ ਆ, ਹੌਲੀ ਹੌਲੀ।
ਤਾਂ ਦੇਖੀਏ ਵੀ ਚੈੱਕ ਕਰੀਏ, ਮੈਂ 2-3 ਦਿਨ ਹੋ ਗਏ ਆਏ ਨੂੰ।
ਉਹ ਆਏ ਤਾਂ ਹੈਗੇ, ਮੈਂ ਤਾਂ ਆਪ ਕਹਿੰਦਾ ਆ।
ਚੱਲ ਦੇਖਦੇ ਆ ਫਿਰ ਕਿਆ ਬਣਦਾ।
ਮੈਂ ਚਾਚੇ ਨੂੰ ਵੀ ਇਹੀ ਕਿਹਾ, ਮੈਂ ਨਿਕਲ ਆਉਣੀ ਬਥੇਰੀ ਹੌਲੀ।
ਹੈਂ?
ਬਹੁਤੇ ਸਾਂਭ ਨਹੀਂ ਹੋਣੀ ਇਹ।
ਅੱਛਾ, ਵੈਸੇ ਨਾ ਜਿਹੜੀ ਕਹਿੰਦਾ ਸਿੱਧੀ ਹੁੰਦੀ ਹੈ ਕਣਕ, ਉਹ ਬੂਝਾ ਵੀ ਜ਼ਿਆਦਾ ਔਰ ਮੋਟੀ ਬਹੁਤ ਹੁੰਦੀ ਹੈ ਨਾ। ਚੱਲ ਦੇਖਦੇ ਆ।
ਬਲਬੀਰ, ਖੇਤ ਤਾਂ ਭਰ ਗਿਆ, ਇਹਨਾਂ ਨੂੰ ਫੇਰ ਪਏ ਦੇ।
ਉਹ ਇੰਨੀ ਤਾਂ ਜੰਮੀ ਵੀ ਸੀ ਭੇਰ।
ਨਾ ਨਾ, ਮੈਂ ਤਾਂ ਹੁਣ 2-3 ਦਿਨ ਤੋਂ ਆਇਆ। ਕੱਲ ਤਾਂ ਪਰਸੋਂ ਤਾਂ ਅਸੀਂ ਗੱਡੀ ਨੂੰ ਗਏ ਵੇ ਤੇ ਉੱਥੇ।
ਲੈ, ਦੇਖ ਤਾਂ ਇੱਧਰ ਨੂੰ ਸਾਈਡ ਮਾਰਦਾ।
ਹਾਂ ਬਾਈ, ਹੋ ਗਈ, ਹੋ ਗਈ ਪਾਰਟੀ, ਹੋ ਗਈ। ਹੋ ਗਈ, ਹੋ ਗਈ, ਹੋ ਗਈ ਪਾਰਟੀ।
ਜੰਮੀ ਤਾਂ ਹੋਈ ਸਾਰੀ।
ਜੰਮ ਗਈ, ਜੰਮ ਗਈ। ਨਿੰਮੇ, ਆ ਤਾਂ ਯਾਰ ਸਾਰੀ ਨਿਕਲੀ ਪਈ ਆ।
ਨਿਕਲ ਆਉਣੀ, ਮੈਂ ਤੈਨੂੰ ਕਿਹਾ ਨੀ, ਮੈਂ ਨਿਕਲ ਆਉਣੀ ਸਾਰੀ।
ਹਾਂ, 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 ਹਾਂ।
ਲੈ, ਕਿੱਥੇ ਰਹਿੰਦੀ ਦੱਸ?
ਦੇਖ ਤਾਂ ਹੋਈ।
ਹਾਂ ਬਾਈ, ਨਿਕਲ ਆਈ, ਨਿਕਲ ਆਈ। ਹੋ ਗਈ ਪਾਰਟੀ, ਹੈਂ?
ਆਹ ਖੂੰਜਾ ਜ਼ਿਆਦਾ ਕਿਹੜਾ ਹੈਗਾ ਤੇ।
ਇਹ ਨਾ ਇੱਥੇ ਰੇ ਰੂਜ ਆ, ਇੱਥੇ ਬੈਠੇ ਰਹੇ, ਚਾਹ ਚੂ ਪੀ ਗਏ। ਅੱਛਾ। ਹਾਂ, ਉੱਥੇ ਹੀ ਕੈੜਾ ਕਰਤਾ ਜਿੱਥੇ ਬਹਿ ਗਏ।
ਕੈੜਾ ਹੋ ਹੀ ਜਾਂਦਾ ਫਿਰ।
ਲਓ ਜੀ ਬਾਈ, ਦੇਖਣ ਲੱਗ ਗਈ ਆਪਣੀ ਕਣਕ ਤਾਂ। ਹੁਣ ਥੋੜਾ ਹੌਸਲਾ ਹੋਇਆ। ਲੈ, ਹੁਣ ਹੋਇਆ ਹੌਸਲਾ। ਹੁਣ ਨਹੀਂ ਆਪਾਂ ਨੇ ਵਾਹੁਣੀ ਹੈਗੀ। 2 ਦਿਨ ਨੂੰ ਹੈ ਦਲਵੀਰ, 2 ਦਿਨ ਨੂੰ ਪੂਰੀ ਹਰਿਆਈ ਦਿਖਣ ਲੱਗ ਜਾਣੀ ਐ ਨਾ। ਅੱਬਲਾ ਹੁਣੀ ਹੁਣੀ ਦਿਖਣ ਲੱਗ ਗਈ।
ਆਹ ਖਾਲ ਤੇ ਐ ਪਾਣੀ ਚੜ ਜਾਂਦਾ ਏ।
ਹਾਂ, ਚੜ ਜਾਂਦਾ।
ਬਹੁਤ ਉੱਚੀ ਉਧਰ ਦੇ ਤਾਂ।
ਨਹੀਂ, ਨਹੀਂ, ਚੜ ਜਾਣਾ ਪਾਣੀ ਤਾਂ। ਪਾਣੀ ਬਹੁਤ ਆ ਨਾ ਮੋਟਰ ਦਾ।
ਅੱਛਾ।
ਮੋਟਰ ਦਾ ਪਾਣੀ ਵੀ ਜ਼ਿਆਦਾ ਏ।
ਐ ਉੱਚੀ ਹੁੰਦੀ ਜਾਈ ਜਾਂਦੀ ਉੱਧਰ ਦੇ।
ਹਾਂ। ਨਹੀਂ, ਨਹੀਂ, ਜਾਂ ਲਾਉਣਾ ਨਾ ਆਪਾਂ ਨੇ ਥੋੜੀ ਮਿੱਟੀ ਫਿਰ ਹੋਰ ਕੱਢ ਦੇਣੀ ਖੁਰਚ ਕੇ।
ਆਹੋ, ਖੁਰਚ ਹੋ ਜਾਣੀ।
ਹਾਂ।
ਉਰੀ ਤੇ ਸਾਰੇ ਪੁਆਇੰਟ ਹੈ।
ਇੱਥੇ ਤੇ ਉੱਧਰ ਆ ਆਪਣਾ ਹੇਠਾਂ। ਇੱਕ ਹੋਰ ਆ ਦਲਵੀਰ, ਜਦ ਨਾ ਬਰਸਾਤ ਪੈਂਦੀ ਆ, ਉਹ ਉੱਪਰ ਵਾਲੇ ਖੇਤ ਦਾ ਪਾਣੀ ਉਹਦਾ ਆਹ ਖੇਤ ਮਾ ਆਉਂਦਾ। ਇਹਦਾ ਗਾਹਾਂ ਇੱਥੇ ਸੀ ਖੋਲ ਦਿੰਦੇ ਇਹਨੂੰ ਨੱਕਾ, ਇਹਦਾ ਹੇਠਾਂ ਜਾਂਦਾ, ਹੇਠਾਂ ਦੇ ਗਾਹਾਂ ਉਹ ਚੋਈ ਮਾ ਜਾਂਦਾ।
ਇਹ ਉਹ ਉੱਥੇ ਤੇ ਆ ਗਿਆ ਕਾਲੇ ਦੇ ਖੇਤਾਂ ਚੋਂ।
ਕਾਲੇ ਦੇ ਖੇਤਾਂ ਚੋਂ ਆ ਗਿਆ, ਹਾਂ।
ਹੁੰਦਾ ਇੱਕਣ ਆ ਗਿਆ ਉਰੇ।
ਹਾਂ, ਹਾਂ, ਹਾਂ।
ਆਹ ਖੇਤ ਚ ਆਉਂਦਾ, ਉਹ ਤਾਂ ਨਹੀਂ ਆਉਂਦਾ?
ਨਹੀਂ, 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 ਨਹੀਂ।
ਉਹ ਉੱਥੇ ਐਂ ਕਰਕੇ ਆਇਆ ਆਉਂਦਾ ਨਾ।
ਹਾਂ, ਉਧਰ ਨੂੰ ਵੀ, ਉਹ ਉਧਰ ਨੂੰ ਚੱਲਦੀ ਚੋਈ। ਆਪਣੇ ਖੇਤ ਨੂੰ ਕਿਤੇ ਪਾਸੇ ਮਾਰ ਨਹੀਂ ਹੈਗੀ। ਉੱਚੇ ਖੇਤ ਆ ਨਾ, ਸਬਜ਼ੀਆਂ ਵਾਲੇ ਖੇਤ ਆ।
ਆਹ ਤਾਂ ਖੇਤ ਸਬਜ਼ੀਆਂ ਵਾਲਾ।
ਸਬਜ਼ੀਆਂ ਵਾਲੇ ਹੁਣ ਆਪਾਂ ਇੰਨੀ ਖੇਚਲ ਕਰ ਨਹੀਂ ਸਕਦੇ।
ਖੇਚਲਾ ਸੀ, ਪਰ ਬੰਦੇ ਤਿੰਨ ਚਾਰ ਚਾਹੀਦੇ ਆ।
ਬੰਦੇ ਤਿੰਨ ਚਾਰ ਚਾਹੀਦੇ ਸਬਜ਼ੀ ਨੂੰ।
ਪੱਕਾ ਵੇਚਣੇ ਨੂੰ ਚਾਹੀਦਾ ਹੈ।
ਹਾਂ।
ਸਵੇਰੇ ਹੀ ਆ ਗਿਆ, ਸ਼ਾਮ ਨੂੰ ਚਲੇ ਗਿਆ, ਸ਼ਾਮ ਨੂੰ ਆ ਗਿਆ।
ਮੁੱਲਾਂਪੁਰ ਦੇਖਿਆ ਬਾਈ, ਆਪ ਵੇਚਦੇ ਆ।
ਹਾਂ, ਮੁੱਲਾਂਪੁਰ।
ਬਾਈ, ਉਹਨਾਂ ਨੇ ਰੇਹੜੀਆਂ ਲਾਈਆਂ ਹੋਈਆਂ, ਆਪ ਸਬਜ਼ੀ।
ਮੁੱਲਾਂਪੁਰ ਨਾ ਦਲਵੀਰ, ਮਸਤਗੜ੍ਹ ਪਿੰਡ ਦੇ ਬਾਈ, ਉਹਨਾਂ ਨੇ ਆਪਣੀ ਸਬਜ਼ੀ ਬੀਜਣੀ ਆ, ਬੀਜਣੀ ਆਪੇ ਵੇਚਣੀ ਆ। ਆਪਾਂ ਤਾਂ ਮੰਡੀ ਮਾ ਸਿੱਟੇ ਆਉਂਦੇ ਆ, ਸਿੱਟਦੇ ਨਹੀਂ ਬਾਈ ਉਹ।
ਫਿਰ ਤਾਂ ਕੰਮ ਅੱਧੋ ਅੱਧ ਗਿਆ। ਜੇ ਤੂੰ ਉੱਥੇ ਉਹਨੂੰ ਵੇਚਿਆ ਵਪਾਰੀਆਂ ਨੂੰ, ਫਿਰ ਤਾਂ ਅੱਧੋ ਅੱਧ ਕੰਮ ਗਿਆ।
ਬਿਹਾਰੀ ਕੋਈ ਦਿਖਦਾ ਹੀ ਨਹੀਂ ਤੈਨੂੰ।
ਬਿਹਾਰੀ ਅੱਖ 'ਚ ਪਾਉਂਦਾ ਨਹੀਂ ਮਿਲਦਾ ਉੱਥੇ।
ਉਹ ਸਾਰੇ ਪੰਜਾਬੀ ਉਹ ਆ।
ਬਾਈ, ਉਹਨਾਂ ਦਾ ਏਕਾ ਉੱਥੇ। ਉਹਨਾਂ ਨੇ ਕਿਹਾ ਵੀ ਆਹ ਰੇਟ ਨੂੰ ਵੇਚਣੀ ਆ, ਚਾਹੇ ਰਾਤ ਦੇ 11 ਵੱਜ ਜਾਵੇ। ਆਪਾਂ ਕਹਿੰਦੇ ਨਹੀਂ ਵੀ ਸਸਤੀ ਹੋਊਗੀ 11 ਵਜੇ, ਨਹੀਂ, ਇੱਕੇ ਰੇਟ ਆ ਉਹਨਾਂ ਦਾ, ਚਾਹੇ 11 ਵੱਜ ਜਾਵੇ।
ਕੋਈ ਸਸਤੀ ਸੁਸਤੀ ਨਹੀਂ, ਮਿਹਨਤ ਬਹੁਤ ਆਉਂਦੀ ਇਹਦੇ ਪਰ।
ਮਿਹਨਤ ਬਹੁਤ ਆ ਸਬਜ਼ੀ ਪਰ।
ਲਾਹੌਰ ਬਾਈ।
ਹੈਂ?
ਕਿ ਨਹੀਂ ਬਾਈ?
ਨਹੀਂ, ਮੈਂ ਮਾਮਾ ਮਿਲਿਆ ਤਾਂ।
ਮਾਮਾ ਚਲਾਉਂਦਾ ਫੋਰਚੂਨਰ ਹੁਣ।
ਹਾਂ, ਮਾਮਾ ਹੁਣ ਕਹਿੰਦਾ ਡੱਬਾ ਦੇ ਕੇ ਆਣਾ ਤਾਂ, ਮੈਂ ਡੱਬਾ ਨਹੀਂ ਮਾਮਾ, ਤੇਰਾ ਪਿਆਰ ਏ ਡੱਬੇ ਵਰਗਾ ਸਾਡਾ, ਹੈਂ?
ਹੋਰ, ਹੋਰ।
ਹਾਂ।
ਆ ਲਿਆ ਫੋਨ?
ਆ ਲਿਆ, ਮੈਨੂੰ ਮਿਲ ਲਿਆ, ਮੈਂ ਰੋਪੜ ਨੂੰ ਜਾ ਰਿਹਾ ਤਾ।
ਉਹ ਤਾਂ ਉਦਣੇ ਕਹਿੰਦਾ ਤਾ।
ਹਾਂ।
ਜਿਹਦਾ ਮੁੰਡੇ ਨੇ ਲਈ ਆ, ਕਹਿੰਦਾ ਬਾਪੂ ਦਾ, ਕਹਿੰਦਾ ਡੱਬਾ ਡੁੱਬਾ ਵੀ ਦੇ ਕੀ ਪਰਤਾ ਏ।
ਮੈਂ ਦੇਖ ਡਿਊਟੀ ਪਰ ਮਾਮੇ ਦਾ ਫੋਨ ਆਇਆ ਸ਼ਾਮ ਨੂੰ, ਕਹਿੰਦਾ ਆਪਾਂ ਨੇ ਗੱਡੀ ਲੈਣੀ ਆ। ਮੈਂ ਕਿਹਾ ਠੀਕ ਆ। ਕਹਿੰਦਾ ਰੋਟੀ ਪਾਣੀ ਆ ਜਾਣਾ। ਮੈਂ ਫਿਰ ਦੋ ਪ੍ਰਸ਼ਾਦੇ ਖਾਣੇ ਸੀ, ਦੋ ਪ੍ਰਸ਼ਾਦਿਆਂ ਦੀ ਮਾਰ ਆ ਬੰਦਾ। ਬੰਦਾ ਦੋ ਪ੍ਰਸ਼ਾਦਿਆਂ ਦੀ ਮਾਰ ਆ, ਮੈਂ ਨਹੀਂ ਘਰਾਂ ਜਾਵਾਂਗੇ। ਫਿਰ ਮਾਮੇ ਦੇ ਭਤੀਜੇ ਨੂੰ ਦਵਾ ਤੀ ਗੱਡੀ, ਖੁਸ਼ ਹੋਇਆ ਪਿਆ ਨਾ ਪੂਰਾ। ਹੈਂ?
ਪਤਾ ਕਿਆ ਕਹਿੰਦਾ, ਹਰੀਪੁਰ ਜਾਣਾ, ਰਾਤ ਨੂੰ ਤਿਆਰ ਹੋ ਗਏ।
ਰਾਤ ਨੂੰ ਨਹੀਂ, ਫੇਰ ਕੈਂਸਲ ਕਰਤਾ ਉਹਨਾਂ ਨੇ। ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹਨੂੰ ਜ਼ਿਆਦਾ ਚਾਅ ਚੜ੍ਹਿਆ ਪਿਆ। ਉਹ ਤੜਕੇ ਨੂੰ ਗਏ ਫਿਰ ਉੱਧਰ ਨਾਢਾ ਸਾਹਿਬ ਮੱਥਾ ਟੇਕ ਕੇ ਆਏ ਆ।
ਅੱਛਾ, ਚਾਅ ਚਾਅ ਜਾਣ ਨੂੰ ਫਿਰਦਾ ਤਾ।
ਚਾਅ ਚਾਅ ਚ।
ਹਰਿਆਣੇ ਜਾਣਾ, ਹਰਿਆਣੇ ਮੱਥਾ।
ਹਾਂ, ਮੱਥਾ ਟੇਕ ਕੇ ਆਏ ਫਿਰ ਉੱਧਰ। ਹਰਿਆਣੇ, ਹਾਂ, ਗੁਰੂ ਘਰਾਂ ਉੱਧਰ।
ਉੱਧਰ ਲਾਈਟ ਕੱਦੀ ਗਈ ਹੈ?
ਲਾਈਟ ਤਾਂ
ਇਹਦਾ ਕੋਈ ਟਾਈਮ ਹੀ ਨਹੀਂ ਹੈ ਨਾ।
ਜਦ ਮੋੜੇ ਨਹੀਂ ਸਵਾਰਦੇ ਤੇ ਇੱਥੇ।
ਹਾਂ।
ਆਈ ਤੀ ਲਾਈਟ।
ਜ਼ਿਆਦਾ ਆ ਗਈ।
ਉਹ ਤਾਂ ਕੱਦੀ ਆ, ਜਾਣੀ ਉਹ ਸਵਾਰਦੇ ਫਿਰਦੇ ਤੇ।
ਆਪਣੇ ਤਾਂ ਬੂਟੇ ਕਰਕੇ ਥੋੜਾ ਜਿਹਾ ਢਿੱਲੀ ਹੋ ਰਹਿੰਦੀ ਹੈ।
ਹਾਂ।
ਹਾਂ ਦਲਵੀਰ, ਜਿਹੜਾ ਪੀਲਾ ਪੀਲਾ ਜਿਹਾ ਚਮਕਦਾ ਤਾ ਨਾ ਗੰਨੇ ਦਾ ਆਗ ਦੇ, ਹਰਾ ਹੋ ਗਿਆ।
ਬਾ ਹੁਣ ਤਾਂ ਸੀ ਤਾਂ ਊਂ ਵੀ ਟਾਈਮ ਆ ਗਿਆ।
ਹੈਂ?
ਊਂ ਵੀ ਟਾਈਮ ਆ ਗਿਆ ਇਹਦਾ।
ਟਾਈਮ ਵੀ ਆ ਗਿਆ। ਇਹ ਨਾ ਪਾਣੀ ਕਰਕੇ ਤਾਂ ਨਹੀਂ ਮੈਂ ਕਿ ਆਪਾਂ ਨੇ ਜੀਰੀ ਕਰਕੇ ਪਾਣੀ ਨਹੀਂ ਲਾਇਆ ਹੈਗਾ, ਉਹਦੇ ਕਰਕੇ ਸੋਕੇ ਵਿੱਚ ਆ ਗਿਆ।
ਬੈਠਾ ਕਿੰਨਾ ਉੱਪਰ।
ਹੈਂ?
ਉਹਦੇ ਘੋੜਾ ਜਿਹਾ ਕਿੰਨਾ ਬੈਠਾ।
ਹਾਂ ਬਾਈ, ਆ ਗਿਆ।
ਚੱਕਦਾ ਕੰਮ ਇਹਦਾ।
ਇਹਦੀ ਕਰੀਏ ਸਪਰੇਅ ਫਿਰ। ਆਹ ਆਹ ਘੋੜਾ ਬਾਈ, ਆਹ ਇਹ ਆਗ ਸੁਕਾਉਂਦਾ।
ਤਾਂ ਮਿੱਲ ਵਾਲੇ ਹੀ ਕਰੂੰਗੇ।
ਹੈਂ?
ਇਹ ਤਾਂ ਮਿੱਲ ਵਾਲੇ ਹੀ ਕਰੂੰਗੇ।
ਹਾਂ, ਮਿੱਲ ਵਾਲੇ ਕਰੂੰਗੇ ਹੁਣ ਤਾਂ।
ਚੱਲ ਪੈਣਾ 25-26 ਤਰੀਕ ਤੱਕ।
ਹਾਂ, ਹਾਂ।
ਅੱਜ ਕਿੰਨੀ ਹੋ ਗਈ? 16 ਹੋ ਗਈ।
ਕਿੰਨਾ ਗੰਨਾ?
ਹਾਂ, 16।
ਤੇਰੇ ਕੋਲ ਕਿੰਨਾ?
ਮੇਰੇ ਕੋਲ 1.5 ਕਿੱਲਾ।
ਦਲਵੀਰ, ਉਹਦਾ ਵੀ ਹੀਲਾ ਕਰ ਲੈ, ਮੈਂ ਵੀ ਵਢਾ ਦੂੰਗਾ ਰੇਟਾਂ ਵਾਲਾ।
ਆਉਂਦਾ ਹੀ ਨਹੀਂ ਯਾਰ ਕੋਈ। ਹੈਂ? ਲੇਬਰ ਹੀ ਨਹੀਂ ਮੰਨਦੀ।
200 ਨੂੰ ਕਹਿੰਦੇ ਗਊਸ਼ਾਲਾ ਵਾਲੇ।
ਆਹੋ, ਫਿਰ 80 ਰੁਪਏ ਲੇਬਰ ਵਾਲੇ ਕਹਿੰਦੇ ਆ।
80 ਲੇਬਰ ਵਾਲੇ। ਫਿਰ ਸਾਨੂੰ ਕਿਆ ਬਚਿਆ? ਹੈਂ?
ਸਾਨੂੰ ਉਹੀ ਤਾਂ ਗੱਲ।
ਮੈਂ ਪਤਾ ਹੁਣ ਕਿਆ ਕਰਨਾ, ਆਹ ਗੰਨੇ ਨੂੰ ਬਾਈ, ਆਹ ਸਾਲ ਗੇਰ ਕੇ ਨਾ ਮਿੱਲ ਮਾ ਗਾਹਾਂ ਨੂੰ ਵਾਹ ਦੇਣਾ ਇਹ।
ਵਾਹ ਦੀਂ ਬਾਈ।
ਹੈਂ?
ਨਹੀਂ, ਸਾਡੇ ਵਾਂਗੂ ਫਸ ਜਾਣਾ ਫਿਰ।
ਹਾਂ, ਫਸ ਜਾਣਾ। ਮੈਂ ਫਸ ਗਿਆ ਉਹ ਹੇਠਾਂ ਮੇਰਾ, ਦੇਖ, ਉਹ ਖੜਾ ਹੀ ਆ ਹੇਠਾਂ। ਲੈ, ਉਹ ਫਸ ਗਿਆ ਉਹ ਜਿਹੜਾ ਹੇਠਾਂ ਖੜਾ।
ਜੀਰੀ ਜੂਰੀ ਗਾਹਾਂ ਨੂੰ।
ਬਾਜਰਾ, ਬਾਜਰਾ ਬੀਜੀਂ, ਬਾਜਰਾ।
ਇੱਧਰ ਵੀ ਮੈਂ ਦਲਵੀਰ ਗੰਨਾ ਬੀਜਣਾ ਤੇ ਉੱਪਰ ਇੱਥੇ ਬਾਈ ਕੈਂਸਲ ਕਰਤਾ। ਹੁਣ ਗਾਹਾਂ ਪੇਮੈਂਟਾਂ ਰੁਕ ਗਈਆਂ, ਫੇਰ ਆ ਜੀਰੀ ਵਾਲੀ ਕੰਮ ਹੋਣਾ।
ਪਹਿਲਾਂ ਇੱਕ ਵਾਰ ਦੇਖ ਲਓ ਹੁਣ।
ਹੈਂ?
ਧਾਨਾਂ ਦਾ ਆਪਾਂ ਨੇ ਦੇਖ ਲਿਆ ਨਾ।
ਹਾਂ।
ਹੁਣ ਗੰਨੇ ਦਾ ਵੀ ਦੇਖ ਲਓ।
ਗੰਨੇ ਦਾ ਦੇਖ ਲੈਂਦੇ ਆ ਹੁਣ।
ਇਹ ਪੂਰਾ ਕੰਮ ਨਾ ਹੋ।
ਨਹੀਂ, ਫਿਰ ਸਬਜ਼ੀ ਓ ਲਾਉਣੀ ਪਊਗੀ।
ਹੈਂ?
ਫਿਰ ਸਬਜ਼ੀ ਓ ਚੱਲਣ।
ਦੇਖੋ ਹੁਣ ਕਿਆ ਬਣਦਾ।
ਨਿੰਮੇ, ਸਬਜ਼ੀ ਵੀ ਪੰਗਾ ਪੂਰਾ। ਸਬਜ਼ੀ ਵਾਸਤੇ ਤਾਂ ਹੁਣ ਸਾਰੀ ਦਿਹਾੜੀ ਬੰਦਾ ਖੇਤ ਮਾ।
ਨੂੰ ਚਾਰੇ ਰਸਤੇ ਬੰਦ ਆ ਹੁਣ।
ਹਾਂ।
ਕੋਈ ਖੁੱਲ ਜਾਵੇ ਤੇਰੀ ਕਿਸਮਤ ਆ।
ਉਹ ਤੇਰੀ ਕਿਸਮਤ ਆ।
ਨਹੀਂ, ਬੰਦੇ ਆ ਸਾਰੇ ਪਾਸੇ।
ਹਾਂ।
ਕਿ ਨਹੀਂ?
ਕਾਲਾ ਜਿਹਾ ਕਣਕ ਬੀਜਣ ਲੱਗਿਆ ਹੋਇਆ ਹੈ?
ਹਾਂ।
ਸੁਪਰ ਸੀਡਰ ਨਾਲ?
ਸੁਪਰ ਸੀਡਰ ਨਾਲ।
ਠੀਕ ਆ, ਵਧੀਆ।
ਮੈਂ ਕਿਹਾ ਤੈਨੂੰ ਤਾਂ ਗੱਠਾਂ ਦੀ ਵੀ ਨੀ ਲੋੜ, ਜਿਹਦੇ ਘਰ ਦਾ ਸੁਪਰ ਸੀਡਰ ਆ, ਕੁਛ ਨਾ ਕਰੇ, ਅੱਜ ਵੱਢ ਲਈ ਜੀਰੀ।
ਹਾਂ।
ਉਹਨੂੰ ਬਾਅਦ ਵਿੱਚ ਸੁਪਰ ਸੀਡਰ ਨਾਲ ਜਿਹੋ ਜਿਹਾ ਵਾਹ ਹੁੰਦਾ।
ਹਾਂ।
ਰੌਣੀ ਕਰ ਦੇਵੇ।
ਉਹਦੇ ਬਾਅਦ ਗਲ ਜਾਂਦੀ ਹੈ ਇਹ।
ਹਾਂ, ਰੌਣੀ ਕਰ ਦੇਵੇ, ਉਹਦੇ ਬਾਅਦ ਚਾਹੇ ਰੂਟਾਵੀਟਰ ਨਾਲੇ ਬੀਜ ਲਾ।
ਹਾਂ।
ਪਰਾਲੀ ਦਿਖਦੀ ਨਹੀਂ ਕਿਤੇ ਵੀ।
ਕਾਲੇ ਨੇ ਗਲਤੀ ਕਰੀ।
ਨਹੀਂ, ਕਾਲੇ ਨੇ ਰੈਂਕੇ ਜਿਹਾ ਲਿਆਂਦਾ ਉਹ, ਨਹੀਂ, ਸਪਰੇਅ ਕਰਨ ਵਾਲੇ ਲਿਆਂਦਾ।
MS set.
ਨਾ, ਨਾ, ਕਿਆ ਕਹਿੰਦੇ ਉਹਨੇ, ਪਿੱਛੇ ਲਾਉਂਦਾ ਨਹੀਂ ਹੁੰਦੇ।
SMS।
SMS। ਹਾਂ।
SMS set.
ਉਹਨੇ ਕੰਮ ਆਪੇ ਖਰਾਬ ਕਰ ਲਿਆ।
ਹਾਂ।
ਹੈਨਾ?
ਕਹਿੰਦਾ ਮੈਨੂੰ ਕਹੀ ਗਏ ਅਸੀਂ ਚੱਕੂਗੇ, ਅਸੀਂ ਚੱਕੂਗੇ।
ਹਾਂ।
ਕੀ ਹੈ ਨਹੀਂ, ਉਹ ਵੀ ਦੋ ਦਿਨਾਂ 'ਚ ਫਸ ਗਿਆ।
ਸਾਡੇ ਨਾਲ
ਗਾਹਾਂ ਨੂੰ ਆ ਜਾਣਾ ਬਾਈ, ਧੁੰਦੇ ਨਾਲ ਲਾਉਣੀ ਆ ਪ੍ਰੋਜੈਕਟ।
ਹਾਂ ਦਲਵੀਰ।
ਲਿਆਉਣੀ ਨਾ, ਗਾਹਾਂ ਨੂੰ ਪਰਾਲੀ ਮਿਲਦੀ ਨਹੀਂ ਆ ਇਹਨਾਂ ਨੂੰ, ਗੁੱਜਰਾਂ ਨੂੰ ਮਿਲੇ।
ਹਾਂ ਦਲਵੀਰ, ਪਿਛਲੀ ਵਾਰੀ ਇੱਕਣਾ ਅਸੀਂ ਫਸੇ ਆ। ਗੁੱਜਰ ਕਹਿੰਦੇ ਬਾਅਦ ਚ ਕੋਟਾ ਸਾਡਾ ਫੁੱਲ ਹੋ ਗਿਆ। ਅਸੀਂ ਬੰਦੇ ਨੂੰ ਨਾ ਪੱਲੇ ਤੇ ਪੈਸੇ ਦੇ ਕੇ ਚੁਕਾਈ ਆ। ਬਾਈਆਂ ਨੂੰ ਲੇਬਰ ਦਿੱਤੀ ਆ, ਬੰਦੇ ਨੇ ਸਾਡੇ ਪੈਸੇ ਵੀ ਨਹੀਂ ਦਿੱਤੇ ਉਹਨੇ।
ਐਤਕੀ ਇਹ ਕੰਮ ਪੂਰਾ ਚੱਲਿਆ।
ਹਾਂ, ਪੂਰਾ ਚੱਲਿਆ।
ਹੁਣ ਮੇਰੇ ਤਾਂ ਚੱਲ ਪਹਿਲਾਂ ਚੱਕ ਲੈ ਗਿਆ ਉੱਥੇ ਤੇ।
ਹਾਂ।
ਆਪ ਆਇਆ ਘਰਾਂ।
ਹਾਂ, ਹਾਂ।
ਚੱਲਿਆ ਜਾਂਦਾ ਕੰਮ ਨਹੀਂ ਕਿਸੇ ਦਾ।
ਹਾਂ।
ਬਾਅਦ ਚ ਤਾਂ ਅਗਲੇ ਗੇੜੇ ਮਾਰ ਮਾਰ ਥੱਕ ਗਏ ਜਾਂਦੇ ਘਰਾਂ।
ਇੱਕ ਹੋਰ ਆ, ਅਗੇਤੀ ਜੀਰੀ ਚੱਲ 2 ਕੁਇੰਟਲ ਝਾੜ ਘੱਟ ਆ, ਪਰ ਅੱਜ ਸਾਫ਼ ਹੋ ਜਾਂਦੇ ਖੇਤ।
ਘਰਾਂ ਆਇਆ, ਕਹਿੰਦਾ ਬਾਈ ਗੱਠਾਂ ਬਣਾਉਣੀ ਆ, ਮੈਂ ਕਿਹਾ ਚੱਲ ਤੈਨੂੰ ਛੱਡ ਕੇ ਆਵਾਂ, ਆ ਜਾਣਾ ਮੁੜ।
ਵਧੀਆ ਕਰਿਆ।
ਆਹ, ਨਹੀਂ ਕਿਸੇ ਦੇ ਘਰ ਨਹੀਂ ਗਏ ਇਹ।
ਸਾਡੇ ਵੀ ਆਏ ਤੇ ਬਾਈ, ਸਾਡੇ ਵੀ ਬੜਾ।
ਸਾਡਾ ਦਮ ਤੋੜਿਆ ਉਹਨਾਂ ਨੇ। ਹੈਂ, 4 ਦਿਨ ਪਿੱਛੇ ਪਿੱਛੇ ਘੁਮਾਈ ਗਏ।
ਚੱਕ ਹੋ ਗਈਆਂ।
ਚੱਕ ਹੋ ਗਈਆਂ।
ਆ ਗੱਲਾਂ ਬਾਤਾਂ ਬਾਈ।
ਹਾਂ।
ਕਿ ਨਹੀਂ?
ਹੋਰ?
ਜਿਹਦਾ ਲੋਟ ਆ ਗਿਆ ਉਹਦਾ ਬਸ।
ਜਾਂ ਬਸ ਉਹੀ ਤੈਨੂੰ ਦੱਸਦਾ। ਪਹਿਲਾਂ ਪਹਿਲਾਂ ਘਰਾਂ ਘਰਾਂ ਫਿਰਦੇ ਤੇ।
ਫੇਰ ਵੀ ਆਪ ਚੱਕ ਕੇ ਲੈ ਗਿਆ ਹੁਣ।
ਪਹਿਲਾਂ ਪਹਿਲਾਂ ਘਰਾਂ ਫਿਰਦੇ ਤੇ।
ਇੱਥੇ ਦਾ ਨਾ?
ਖੇਤ ਆ।
ਆਹ ਖੇਤ ਹੋਣਾ।
ਹਾਂ, ਮੇਰ ਵੀ ਆਪ ਲੈ ਗਿਆ ਚੱਕ ਕੇ।
ਆਹ ਖੇਤ ਮਾ ਤੇ ਬਾਈ।
ਪਹਿਲਾਂ ਪਹਿਲਾਂ ਐਂ ਪੁੱਛਦੇ ਫਿਰਦੇ ਹੁੰਦੇ ਬਈ ਆਹ ਕਿਹਦਾ ਖੇਤ ਆ ਜਿਹੜਾ ਵੱਢਦਾ ਏ?
ਕਾਲੇ ਨੇ ਆਪ ਗੇਰੀ ਆ, ਕਾਲੇ ਨੇ ਆਪ ਗੇਰੀ ਆ।
ਕਾਲੇ ਨੇ ਲੇਬਰ ਬਹੁਤ ਲਾਈ ਵੀ ਤੇ ਕੱਲ੍ਹ।
ਉਹਦਾ ਹੈ ਤਾਂ ਗੁੱਜਰੇ ਦੇ।
ਅੱਛਾ।
ਕਹਿੰਦਾ ਸਾਡੇ ਕੋਲ ਟਰਾਲੇ ਨਹੀਂ, ਬਹਾਨੇ ਲਾਈ ਗਏ।
ਹਾਂ।
ਕਾਲੇ ਨੇ ਪਿੰਡ ਚੋਂ ਟਰਾਲੇ ਇਕੱਠੇ ਕਰੇ।
ਨਹੀਂ, ਫਿਰ ਕਾਲੇ ਤੇ ਕਿੰਨਾ ਲੈ ਗਿਆ ਕਿੱਲੇ ਦਾ? 2500?
ਕੋਈ ਪਤਾ ਨਹੀਂ, ਇਹ ਨਹੀਂ।
2500 ਕਹਿੰਦਾ ਤਾ ਉਹ।
ਉਹੀ ਦੇਤੀ ਉਹਨਾਂ ਨੂੰ, ਗਾਹਾਂ ਗੁੱਜਰ ਨੇ ਲੈ ਲਈਆਂ ਕਿਸੇ ਨੇ।
ਗੁੱਜਰ ਨੇ ਵੇਚਤੀਆਂ ਨੇ ਗਾਹਾਂ।
ਅੱਛਾ, ਇਹਦਾ ਫਿਰ ਖਰਚਾ ਨਿਕਲ ਗਿਆ?
ਹਾਂ, ਉਹਨਾਂ ਨੂੰ ਦੇਣੀ ਆ ਪੈਸੇ, ਉਹਨਾਂ ਨੂੰ ਦੇਣੇ ਬੜਾ ਕਰਾਈ ਤੇ ਗੱਠਾਂ ਵਾਲਿਆਂ।
ਅੱਛਾ, ਅੱਛਾ, ਅੱਛਾ।
ਉੱਧਰ ਦੇ ਉੱਧਰ ਦੇ ਦੇਣੇ।
ਠੀਕ ਹੈ, ਠੀਕ ਹੈ।
ਬਾਈ ਮੈਂ ਦੇਖ ਲਈ, ਜਿਹਦੀ ਤੇ ਘਰ ਦੀ ਹੋਵੇ, ਉਹਦੀ ਸਫਾਈ ਵੀ ਦੇਖ ਲਈ ਆ, ਮਹਿਕਮੇ ਵਾਲੀ ਵੀ ਦੇਖ ਲਈ।
ਹਾਂ।
ਮਹਿਕਮੇ ਵਾਲੀ ਤਾਂ ਮੋਟਾ ਮੋਟਾ ਜਿਹਾ ਚੱਕਦੀ ਬਸ।
ਬਸ ਨੌ ਜੀ ਕਰਦੇ ਆ ਉਹ ਤਾਂ।
ਬਸ ਖਤਮ ਹੋ ਗਿਆ ਕੰਮ।
ਹਾਂ।
ਉਹ ਦੁਖੀ ਹੋਇਆ ਪਿਆ ਹਜੇ ਵੀ।
ਹਾਂ, ਠੀਕ ਹੈ, ਠੀਕ ਹੈ।
ਜਵੀ ਤਾਂ ਮਾਰਦੀ ਆ ਹਰਿਆਈ ਉੱਧਰ।
ਹਰਿਆਈ ਲਸਣ, ਗਠੇ ਲਸਣ ਵੀ ਆ ਵੀ ਮਾਰਦਾ ਇਹਦਾ।
ਲਸਣ।
ਕਿਆ ਲਸਣ ਕਿਆ ਤਾਂ ਸਾਰਾ ਉਹ ਆ, ਜੀਰੀ ਜੰਮੀ ਹੋਈ ਆ ਉਹਦੇ ਚ, ਜਵੀ ਚ। ਮੈਨੂੰ ਲੱਗਦੀ ਬਰਸੀਨ ਦਾ ਛਿੱਟਾ ਦੇਣਾ ਪੈਣਾ ਉਹਦੇ ਚ।
ਚੱਲ ਦੇਖਦੇ ਆ।
ਦੇ ਦੇ ਫਿਰ ਪਰੇ।
ਹਾਂ।
ਪਾਣੀ ਲਾ ਕੇ ਦਊਂਗੇ।
ਪਾਣੀ ਲਾ ਕੇ ਦਊਂਗੇ। ਇੱਕ ਸਾਲ ਏਦਾਂ ਹੀ ਹੋਇਆ, ਗੁੱਲੀ ਡੰਡੇ।
ਬੀਜੇ ਹੋਏ ਆ ਮੇਥੇ?
ਵਿੱਚ ਨਹੀਂ, ਥੋੜੇ ਬਹੁਤੇ ਆ ਇੱਥੇ।
ਹਾਂ, ਮਿਕਸ ਕਰੇ ਵੇ ਥੋੜੇ ਜਿਹੇ।
ਅੱਛਾ।
ਇੱਕ ਸਾਲ ਨਾ ਦਲਵੀਰ, ਬਰਸੀਨ ਬੀਜਿਆ, ਬਰਸੀਨ ਜਿਹੜਾ ਹੋਇਆ ਨਹੀਂ, ਗੁੱਲੀ ਡੰਡਾ ਹੀ ਗੁੱਲੀ ਡੰਡਾ ਹੋ ਗਿਆ। ਉਹਦੇ ਬਾਅਦ ਜਾ ਗੁੱਲੀ ਡੰਡਾ ਹੋਇਆ ਵੱਢਿਆ, ਫਿਰ ਬਰਸੀਨ ਹੋ ਗਿਆ, ਹੇਠਾਂ ਤਾਂ ਛੋਟਾ ਛੋਟਾ ਰਹਿ ਗਿਆ ਬਰਸੀਨ।
ਬਹੁਤ ਪਾਇਆ ਸੀ ਮੈਂ, ਇੰਨਾ ਗੁੱਲੀ ਡੰਡਾ ਆਇਆ।
ਬੀਜ ਰੱਖਿਆ ਹੋਇਆ?
ਨਹੀਂ, ਹੁਣ ਨਹੀਂ।
ਮੇਥੇ ਨਹੀਂ ਹੈਗੇ ਦਲਵੀਰ ਇਹ।
ਮੇਥੇ ਆ।
ਹੈਂ? ਹਾਂ, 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 ਮੇਥੇ, ਮੇਥੇ, ਮੇਥੇ ਆ। ਮੈਂ ਕਿਹਾ ਕਿਤੇ ਬਰਸੀਨ ਇੱਧਰ ਛਿੱਟ ਆ ਗਿਆ ਤਾਂ।
ਨਾ, ਨਾ, ਬਾਈ ਕਹਿੰਦਾ ਇੱਥੇ, ਇੱਥੇ ਨੂੰ ਮੂਹਰੇ ਮੂਹਰੇ ਤੋੜ।
ਨਾ, ਨਾ, ਠੀਕ ਆ। ਨਿੰਮੇ, ਇਹਦੇ ਵਿੱਚ ਬਰਸੀਨ ਦੇ ਛਿੱਟਾ ਦੇ ਦੂੰਗਾ ਬਾਅਦ ਚੋਂ।
ਹੈਂ?
ਬਰਸੀਨ ਦੇ ਛਿੱਟਾ।
ਆਹੋ।
ਹੈਨਾ?
ਹਾਂ, ਤਾਂ ਇਹ ਨਰਮ ਨਰਮ ਜੀ ਵੱਢ ਹੋਈ, ਦੋ ਵੱਢਾਂ ਦੇ ਦਿੰਦੀ।
ਹਾਂ।
ਵੈਸੇ ਆਏ ਆ, ਜੇ ਤਾਂ ਬੂਝਾ ਵੱਜ ਗਿਆ, ਜੇ ਤਾਂ ਜੀਰੀ ਮਰ ਗਈ ਤਾਂ ਏ।
ਹਾਂ।
ਮਰ ਜਾਣੀ ਇਹ, ਕਿਤੇ ਨਿਸਰ ਲੱਗੀ ਆ।
ਇਹ ਥੋੜੀ ਨਿਸਰ ਲੱਗੀ ਗਾਹਾਂ, ਗਾਹਾਂ ਸੱਠੂ ਆ ਇਹ।
ਇਹਦੇ ਖਤਮ ਆ ਹੁਣ।
ਆ ਦੇਖ ਇੱਧਰ ਬਰਸੀਨ, ਬਰਸੀਨ ਦਿਖਦਾ ਹੀ ਨਹੀਂ ਹੈਗਾ।
ਚੱਲ ਬਰਸੀਨ ਬਸਾਣ ਤੇ ਚੱਲ ਨਹੀਂ ਕਰਦਾ।
ਨਿੰਮੇ, ਸਰੋਂ ਘੱਟ ਪਾਈ ਆ, ਸਰੋਂ ਦਿਖਦੀ ਨਹੀਂ ਹੈਗੀ।
ਸਰੋਂ ਸੁਣ ਲਾ, ਮੈਂ ਇੰਨੀ ਪਾਈ ਸਰੋਂ।
ਆ ਦੇਖ।
ਮੈਂ ਕਹੀ ਕਿ ਜੰਮੀ ਨਹੀਂ ਜੰਮੀ, ਸਾਲਾ ਕਬੂਤਰ ਚੱਕ ਲੈ ਗਿਆ ਸਾਰੀ ਉਹ।
ਹਾਂ, ਆ ਜੀਰੀ ਦੇ ਲੈ ਦਲਵੀਰ, ਜਿਹੜੀ ਜੀਰੀ ਜੰਮੀ ਪਈ ਆ, ਇਹਨੇ ਆ ਬਰਸੀਨ ਦਬਾਇਆ ਪਿਆ ਤਾਂ ਹੀ।
ਹਾਂ।
ਹੈਂ?
ਹਾਂ।
ਆ ਜੀਰੀ ਨੇ ਦਬਾਇਆ ਹੋਇਆ ਬਰਸੀਨ।
ਨਾ ਚੱਲ, ਬੂਝਾ ਬਥੇਰਾ ਕਰ ਦੇਣਾ ਇਹਨੇ।
ਵਧੀਆ ਹੋ ਜਾਣਾ ਬਰਸੀਨ ਪਰ ਵੀ ਇਤਨੀ ਤਾਂ।
ਆਹੋ। ਜਾਨੂ ਇਹਦੇ ਨਾਲ ਬਾੜ ਪਹਿਲਾਂ ਇਹਨੇ ਦੇ ਦੇਣੀ ਜਵੀ ਨੇ, ਹੈਨਾ?
ਚੁਕੰਦਰ ਵੀ ਲਾਏ ਹੋਏ ਆ ਜਿਹੜੇ।
ਚੁਕੰਦਰ?
ਚੁਕੰਦਰ?
ਹਾਂ, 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 ਹਾਂ।
ਅੱਛਾ।
ਉਹ ਸਲਾਦ ਵਿੱਚ ਜਿਹੜੇ ਹੁੰਦੇ ਆ, ਹਰ ਆਈਟਮ ਲਾਈ ਹੁੰਦੇ ਨੇ।
ਬੱਟਾਂ ਪਰ ਲਾਇਆ ਹੋਇਆ। ਇੱਧਰ ਨਵੇਂ ਸਿਰੇ ਲਾਏ ਆ, ਉੱਧਰ ਜੰਮਦੀ ਆ।
ਉੱਧਰ।
ਉਹ ਦੇਖ ਨਹੀਂ ਲਾਲ ਲਾਲ ਜਿਹੇ ਪੱਤੇ ਉਹਨਾਂ ਦੇ।
ਹਾਂ, ਹਾਂ, ਹਾਂ।
ਪਰ ਬਹੁਤ ਤੇ ਸਾਡੇ, ਮੈਂ ਕਹਿੰਦਾ ਮੁੱਕੇ ਨਹੀਂ ਸਾਡੇ, ਵੱਟ ਭਰੀ ਹੁੰਦੀ ਆ, ਇੰਨੇ ਖਾਧੇ ਲੋਕਾਂ।
ਮੇਰੇ ਵੀ ਤੇ ਉੱਧਰ ਘਰਾਂ ਖਾ ਲਾ, ਸਾਰਾ ਮੂੰਹ ਲਾਲ।
ਇਹ ਖੂਨ ਵੀ।
ਖੂਨ। ਜਿਵੇਂ ਹੱਡਾ ਰੋੜੀ ਚ ਆ ਜਾਂਦਾ ਨਾ ਬੰਦਾ।
ਮੈਂ ਕਹਿੰਦਾ ਲੈ ਪਿਸ਼ਾਬ ਪੀਲਾ ਲਾਲ ਆਉਂਦਾ।
ਚਲੋ ਬਾਈ, ਹੋਰ ਮਿਲਾਉਂਦੇ ਤੁਹਾਨੂੰ ਕੋਈ ਕੰਮ ਕਾਰ ਜਿਹੜੇ ਕਰਦੇ ਆਪਾਂ ਦਿਖਾਉਂਦੇ, ਠੀਕ ਨਹੀਂ ਦਲਵੀਰ? ਹਾਂ। ਕਿੱਥੇ ਜਾਣਾ ਤੈਂ? ਹੈਂ? ਬਾਈ ਨੂੰ ਬੁਲਾ ਲਾ ਉੱਧਰ। ਗੇਟ ਖੋਲ੍ਹਣ ਲੈਂਦੀ ਜਦ ਜਾਂ ਕੋਈ ਆਉਂਦਾ। ਆ ਜਾ, ਆ ਜਾ, ਆ ਜਾ। ਨਹੀਂ, ਨਹੀਂ, ਆਹ ਨਹੀਂ ਚੱਕਣਾ ਹੈਗਾ। ਆਹ ਨਹੀਂ ਚੱਕਣਾ ਹੈਗਾ। ਇਹ ਨਹੀਂ ਖਾਣਾ। ਗੰਦੇ ਬੱਚੇ ਹੁੰਦੇ ਜਿਹੜੇ ਖਾਂਦੇ ਆ। ਚੱਲ ਉੱਠ ਖੜ੍ਹ।
ਲਓ ਜੀ, ਮਿਲੋ ਮਾਮੇ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਬਾਪੂ, ਕਿਆ ਹਾਲ ਹੈ? ਕਣਕ ਮਾਮਾ ਜੰਮ ਗਈ।
ਹਾਂ ਜੀ, ਸਾਰੀ ਉਹ ਜੰਮੇ ਇੱਥੇ, ਜਾਂ ਹੁਣ ਗੇੜਾ ਮਾਰ ਕੇ ਆਏ ਇੱਥੇ।
ਹਾਂ।
ਹੁਣ ਨਿੰਮਾ ਕਹਿੰਦਾ ਵੀ ਅਸੀਂ ਕੰਮ ਜਾ ਕੇ ਆਉਣਾ ਹੋਰ।
ਮਾਮਾ, ਧੰਨਵਾਦ ਕਰ ਜਿਨ੍ਹਾਂ ਨੇ ਆਪਾਂ ਨੂੰ ਮੁਬਾਰਕਾਂ ਦਿੱਤੀਆਂ ਗੱਡੀ ਦੀਆਂ।
ਬਹੁਤ ਧੰਨਵਾਦ ਹੈ ਜੀ ਸਾਰਿਆਂ ਦਾ ਜੀ।
ਹਾਂ।
ਹਾਂਜੀ।
ਜਿੱਦਣ ਬਾਈ ਨੰਬਰ ਲਾਉਂਗੇ।
ਨੰਬਰ ਲਾਉਂਗੇ, ਦੁਬਾਰਾ ਫੇਰ ਬਣਾਉਂਗੇ ਜੀ।
ਹਾਂ। ਬੋਲੀ ਪਰ ਲੈਣਾ ਆਪਾਂ ਨੰਬਰ, ਹੈਂ?
ਬੋਲੀ ਪਰ ਲਾਉਂਗੇ।
ਹਾਂ, ਫੇਰ ਬਣਾਉਂਗੇ। ਹਾਂਜੀ। ਉਧਰ ਬੀਜ ਜਾਂਦੀ, ਇੱਧਰ ਕਣਕ?
ਹਾਂਜੀ, ਉਧਰ ਬੀਜਿਆ ਇੱਥੇ।
ਹਾਂ, ਹਾਂ, ਫਿਰ
ਕੱਲ੍ਹ ਨੂੰ ਜਾਣਾ ਜੀ ਫੇਰ ਉਹ ਬੀਜਣ ਜੀ।
ਅੱਛਾ, ਬੀਜਣ ਹੈ ਨਾ?
ਹਾਂਜੀ।
ਠੀਕ ਆ, ਠੀਕ ਆ ਮਾਮਾ। ਮੈਂ ਤਾਂ ਹੀ ਗਿਆ, ਮੈਂ ਤੈਨੂੰ, ਮੈਂ ਕਿਹਾ ਮਾਮਾ ਕੰਮ ਲੱਗਿਆ ਹੋਣਾ।
ਹਾਂ, ਰਾਤ ਵੀ ਸਮਾਂ ਹਨੇਰਾ ਹੋ ਗਿਆ, ਫਿਰ ਉਧਰ ਮੱਥਾ ਟੇਕਣ ਲੰਘ ਗਏ।
ਹਾਂ, ਹਾਂ, ਹਾਂ।
ਬਾਬਿਆਂ ਦਾ ਹਰੀਪੁਰ ਗਏ ਤੇ ਗੱਡੀ।
ਹਾਂ, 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 ਹਾਂ।
ਇੱਧਰ ਆਏ ਨਹੀਂ ਫਿਰ, ਤੁਸੀਂ ਤਾਂ ਹੀ ਗਏ ਹੋਏ ਤੇ।
ਤਾਂ ਹੀ ਨਹੀਂ ਨਾ ਆਏ ਫਿਰ।
ਰਾਤ 11, 11:30 ਵੱਜ ਗਏ, ਸਾਰੇ ਹੀ ਆਲੇ ਦੁਆਲੇ ਮੱਥਾ ਟੇਕ ਕੇ।
ਮੈਂ ਕਿਹਾ ਪਤਾ ਨਹੀਂ ਕਿੱਧਰ ਲੰਘ ਗਏ ਮਾਮਾ।
ਨਹੀਂ, ਨਹੀਂ, ਮੈਨੂੰ ਪਤਾ ਤਾ, ਮਾਮੇ ਨੇ ਮੈਨੂੰ ਫੋਨ ਕਰਤਾ ਤਾ। ਹਾਂ ਮਾਮਾ।
ਰਾਤ ਜਦ ਹੁਣ ਮੈਂ ਕਰਿਆ ਤਾ ਫੋਨ, ਜਦ ਬੈਰੀਅਰ ਦੇ ਪਿੱਛੇ ਤਾ ਮੈਂ।
ਅੱਛਾ, ਅੱਛਾ।
ਨਹੀਂ ਤਾਂ ਰੋਜ਼ ਗੇੜਾ ਮਾਰਦੇ ਆ।
ਨਾ, ਨਹੀਂ ਤਾਂ, ਹਾਂ, ਨਹੀਂ ਤਾਂ ਆਉਣਾ ਹੀ ਆਉਣਾ ਮਾਮੇ ਨੇ ਬਾਈ।
ਰੋਜ਼।
ਹਾਂ, ਮਾਮੇ ਨੂੰ ਕਿਹਾ ਹੋਵੇ ਜਿੱਥੇ ਸਾਡੀ ਲੋੜ ਆ ਸਾਨੂੰ ਦੱਸ ਦੇ, ਤੇਰੇ ਨਾਲ ਖੜੇ ਆਪਾਂ।
ਹਾਂ, ਹਾਂ।
ਠੀਕ ਆ।
ਫਿਰ ਜਾਊਂਗੇ ਜੀ ਆਪਾਂ।
ਹਾਂ, ਹਾਂ। ਚਲੋ ਠੀਕ ਆ ਜੀ, ਸਮਾਪਤੀ ਉਰੀ ਕਰਦੇ ਵਲੌਗ ਦੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।